ਗੱਲ ਕਰਾਂਗੇ ਵਿਧਾਇਕ raman arora ਦੀ, ਜਿਸ ਦੀ ਗ੍ਰਿਫਤਾਰੀ ਦੇ ਮਾਮਲੇ ਨੂੰ ਲੈ ਕੇ ਲੋਕਾਂ 'ਚ ਡਰਾਉਣ ਦੇ ਲਈ ਭੇਜਿਆ ਜਾਣ ਵਾਲਾ ਨੋਟਿਸ ਸਾਹਮਣੇ ਆਇਆ। Zee Media ਦੇ ਕੋਲ ਨੋਟਿਸ ਦੀ ਐਕਸਕਲੂਸਿਵ ਕਾਪੀ ਹੈ। ਅਣਅਧਿਕਾਰਤ ਤੌਰ ਤੇ ਉਸਾਰੀ ਸੰਬੰਧੀ ਨੋਟਿਸ ਭੇਜਿਆ ਜਾਂਦਾ ਸੀ। ਨਗਰ ਨਿਗਮ ਐਕਟ ਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਦੀ ਧਮਕੀ ਦਿੱਤੀ ਜਾਂਦੀ ਸੀ। ਨੋਟਿਸ ਵਿੱਚ ਲਿਖਿਆ, ਤੁਹਾਨੂੰ ਪੱਖ ਰੱਖਣ ਦਾ ਮੌਕਾ ਦਿੱਤਾ ਜਾਂਦਾ ਹੈ। ਨੋਟਿਸ ਭੇਜੇ ਜਾਣ ਮਗਰੋਂ ਲੋਕਾਂ ਨੂੰ ਕਾਰਵਾਈ ਲਈ ਡਰਾਇਆ ਜਾਂਦਾ ਸੀ। ਮਾਮਲੇ ਨੂੰ ਰਫਾ ਦਫਾ ਕਰਨ ਲਈ ਰਿਸ਼ਵਤ ਮੰਗੀ ਜਾਂਦੀ ਸੀ। ਇਲਜ਼ਾਮ ਨੇ ਕਿ ਲੋਕਾਂ ਨੂੰ ਭੇਜੇ ਗਏ ਨੋਟਿਸ ਫਰਜ਼ੀ ਸੀ। ਉਸ ਫਰਜ਼ੀ ਨੋਟਿਸ ਦੀ ਐਕਸਕਲੂਸਿਵ ਕਾਪੀ Zee Media ਤੁਹਾਨੂੰ ਦਿਖਾ ਰਿਹਾ ਹੈ। ਐਕਸਕਲੂਸਿਵ ਤਸਵੀਰਾਂ, ਐਕਸਕਲੂਸਿਵ ਕਾਪੀ। ਸਹਿਯੋਗੀ ਕਮਲਦੀਪ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕਮਲ, ਇੱਕ ਫਰਜ਼ੀ ਕਾਪੀ Zee Media ਦੇ ਕੋਲ ਹੈ ਜੋ raman arora ਦੇ ਵੱਲੋਂ ਸਿਗਨੇਚਰ ਕਰਕੇ ਭੇਜੀ ਜਾਂਦੀ ਸੀ, ਜਾਣਕਾਰੀ ਦੇ।
ਖਾਸ ਤੌਰ ਤੇ ਜੋ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਵਿਜੀਲੈਂਸ ਦੇ ਹੱਥ ਲੱਗਿਆ ਅਤੇ ਬਹੁਤ ਸਾਰੇ ਖੁਲਾਸੇ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਣ ਦੀ ਸੰਭਾਵਨਾ ਜਿਹੜੀ ਲੱਗ ਰਹੀ ਹੈ, ਜਿਸ ਦੇ ਵਿੱਚ ਵਿਧਾਇਕ raman arora ਅਤੇ ਸੁਖਦੇਵ ਵਸ਼ਿਸ਼ਟ ਜਿਹੜਾ ਕਹਿ ਸਕਦੇ ਉੱਥੇ ਅਸਿਸਟੈਂਟ ਟਾਊਨ ਪਲੈਨਰ ਸੀਗਾ, ਉਹਨਾਂ ਦੋਨਾਂ ਦੀ ਮਿਲੀ ਭੁਗਤ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਨੋਟਿਸ ਭੇਜੇ ਜਾਂਦੇ ਸਨ ਅਤੇ Zee Media ਦੇ ਕੋਲ ਉਹ ਨੋਟਿਸ ਦੀ ਜਿਹੜੀ ਕਾਪੀ ਆ ਉਹ ਹੱਥ ਲੱਗੀ ਆ, ਜਿਸ ਕਾਪੀ ਦੇ ਵਿੱਚ ਜਿਹੜੇ ਨੋਟਿਸ ਨੇ, ਇਹ ਜਿਹੜਾ ਨੋਟਿਸ ਜਦੋਂ ਕਿਸੇ ਦੇ ਘਰ ਦੇ ਭੇਜਿਆ ਜਾਂਦਾ ਸੀ ਤਾਂ ਉੱਥੇ ਲਿਖਿਆ ਕੀ ਜਾਂਦਾ ਸੀਗਾ ਕਿ ਜੋ ਤੁਹਾਡਾ ਮਕਾਨ ਹੈ ਜਾਂ ਤੁਹਾਡੀ ਕੋਈ ਵੀ ਬਿਲਡਿੰਗ ਹੈ ਉਹ ਅਣਅਧਿਕਾਰੀ ਤੌਰ ਤੇ ਹੈ, ਤੁਸੀਂ ਨਗਰ ਨਿਗਮ ਜਲੰਧਰ ਤੋਂ ਕੋਈ ਉਸ ਦੀ ਮਨਜ਼ੂਰੀ ਨਹੀਂ ਲਈ, ਜਿਸ ਕਰਕੇ ਜਿਹੜਾ ਉਹ ਪੰਜਾਬ ਨਗਰ ਨਿਗਮ ਐਕਟ 1976 ਦੀ ਉਲੰਘਣਾ ਅਤੇ ਉਸ ਉਲੰਘਣਾ ਦੇ ਚੱਲਦਿਆਂ ਇਸ ਤੇ ਬਣਦੀ ਕਾਰਵਾਈ ਕੀਤੀ ਜਾ ਸਕਦੀ ਹੈ। ਨਾਲ ਹੀ ਉਹਦੇ ਵਿੱਚ ਇੱਕ ਚੀਜ਼ ਇਹ ਮੈਂਸ਼ਨ ਕਰ ਦਿੱਤੀ ਜਾਂਦੀ ਸੀਗੀ ਕਿ ਤੁਹਾਨੂੰ ਸਮਾਂ ਦਿੱਤਾ ਜਾਂਦਾ, ਤੁਸੀਂ ਉਸ ਸਮੇਂ ਦੇ ਤਹਿਤ ਆਪਣਾ ਜਿਹੜਾ ਜਵਾਬ ਹੈ ਉਹ ਦੇ ਸਕਦੇ ਹੋ, ਆਪਣਾ ਤੁਸੀਂ ਜਵਾਬ ਜਿਹੜਾ ਦਫ਼ਤਰ ਆ ਕੇ ਦੇ ਸਕਦੇ ਹੋ ਅਤੇ ਜੇਕਰ ਤੁਸੀਂ ਜਵਾਬ ਨਹੀਂ ਦਿੰਦੇ ਤਾਂ ਤੁਹਾਡੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਉਹਦੇ ਵਿੱਚ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ ਬੰਦੇ ਨੂੰ ਜਿਹੜਾ ਇੱਕ ਮਾਨਸਿਕ ਤੌਰ ਤੇ ਇਹ ਜਿਹੜਾ ਉਲਝਾ ਲਿਆ ਜਾਂਦਾ ਸੀਗਾ ਕਿ ਭਾਈ ਤੁਹਾਡੀ ਇਹ ਬਿਲਡਿੰਗ ਗਲਤ ਹੈ, ਇਹ ਜਿਹੜੀ ਬਿਲਡਿੰਗ ਦਾ ਤੁਸੀਂ ਉਸਾਰੀ ਕੀਤੀ ਹੋਈ ਹੈ ਇਸਦਾ ਨਕਸ਼ਾ ਨਹੀਂ ਪਾਸ ਹੈ ਜਾਂ ਇਸਦੇ ਹੋਰ ਬਹੁਤ ਸਾਰੀਆਂ ਦਿੱਕਤ ਪਰੇਸ਼ਾਨੀਆਂ ਨੇ, ਪਰ ਜੇਕਰ ਤੁਹਾਡਾ ਨਕਸ਼ਾ ਪਾਸ ਹੈ, ਤੁਹਾਡੇ ਕੋਲ ਕੋਈ ਡਾਕੂਮੈਂਟ ਹੈ ਤਾਂ ਤੁਸੀਂ ਜਿਹੜਾ ਦਫ਼ਤਰ ਆਓ। ਦਫ਼ਤਰ ਜਦੋਂ ਜਾਣਗੇ ਉਸ ਸਮੇਂ ਜਾ ਕੇ ਕਿਤੇ ਨਾ ਕਿਤੇ ਗੱਲਬਾਤ ਕਰਨਗੇ ਕਿ ਜੀ ਤੁਹਾਡੀ ਠੀਕ ਹੈ, ਅਸੀਂ ਇਹ ਨੋਟਿਸ ਵਾਪਸ ਕਰ ਦਿੰਦੇ ਹਾਂ, ਤੁਸੀਂ ਜਾ ਕੇ MLA ਸਾਹਿਬ ਨੂੰ ਮਿਲ ਲਓ। MLA ਸਾਹਿਬ ਕੋਲ ਗਏ ਤਾਂ ਉੱਥੇ ਜਾ ਕੇ ਪੈਸੇ ਦੀ ਗੱਲਬਾਤ ਹੋ ਜਾਂਦੀ ਸੀ। ਇਹ ਇਲਜ਼ਾਮ ਜਿਹੜੇ ਲੱਗਦੇ ਸੀਗੇ ਅਤੇ ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਜਿਹੜੀ ਕਹਿ ਸਕਦੇ ਵਿਧਾਇਕ raman arora ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਚਾਹੇ ਸਕਦੇ ਵਸ਼ਿਸ਼ਟ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਇਹ ਤਾਂ ਇਹ ਦੋ ਤਿੰਨ ਜਾਣੇ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ। ਉਸੇ ਚੀਜ਼ ਦੇ ਤਹਿਤ ਜਿਹੜਾ ਸਾਡੇ ਕੋਲ ਉਹ ਨੋਟਿਸ ਦੀ ਮੇਨ ਕਾਪੀ ਜਿਹੜੀ ਹੱਥ ਲੱਗੀ ਹੈ, ਜਿਹੜੇ ਨੋਟਿਸ ਤਕਰੀਬਨ 200-250 ਦੀ ਗਿਣਤੀ ਦੇ ਵਿੱਚ ਜਲੰਧਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਲਗਾਏ ਗਏ ਸਨ। ਹਾਲਾਂਕਿ ਹੋਇਆ ਤਾਂ ਇਹ ਵੀ ਕਿ ਬਿਲਡਿੰਗ ਕਿਸੇ ਹੋਰ ਦੀ ਹੈ, ਉਸ ਬਿਲਡਿੰਗ ਦੇ ਬਾਹਰ ਨੋਟਿਸ ਕੋਈ ਹੋਰ ਲਗਾ ਦਿੱਤਾ ਗਿਆ, ਨਾਮ ਕਿਸੇ ਹੋਰ ਦਾ ਉਹ ਕਿਸੇ ਹੋਰ ਦਾ ਲਗਾ ਦਿੱਤਾ ਗਿਆ। ਉਸ ਤੋਂ ਬਾਅਦ ਪਤਾ ਲੱਗਿਆ ਹੋਰ ਹੋਰ ਜਿਹੜੀਆਂ ਜਾਣਕਾਰੀਆਂ ਆਉਣੀਆਂ ਸ਼ੁਰੂ ਹੋਈਆਂ ਆਮ ਲੋਕਾਂ ਤੋਂ, ਤਾਂ ਉਹਨਾਂ ਜਾਣਕਾਰੀਆਂ ਦੇ ਵਿੱਚ ਇਹ ਪਤਾ ਲੱਗਣਾ ਸ਼ੁਰੂ ਹੋਇਆ ਕਿ ਇਹ ਨੋਟਿਸ ਜਿਹੜੇ ਜਾਰੀ ਕੀਤੇ ਜਾਂਦੇ ਸਨ, ਇਹ ਸੁਖਦੇਵ ਵਸ਼ਿਸ਼ਟ ਪਹਿਲਾਂ ਤਾਂ ਜੋ ਸਰਕਾਰੀ ਤੌਰ ਤੇ ਪ੍ਰੋਫੈਸ਼ਨਲ ਤਰੀਕਾ ਹੁੰਦਾ, ਜਿਸ ਤਰੀਕੇ ਡਾਇਰੀ ਨੰਬਰ ਲੱਗਣਾ, ਹੋਰ ਵੱਖ-ਵੱਖ ਤਰੀਕਿਆਂ ਦੇ ਜ਼ਰੀਏ ਜਿਹੜਾ ਨੋਟਿਸ ਆ ਉਹ ਜਾਰੀ ਕੀਤਾ ਜਾਂਦਾ ਸੀਗਾ। ਪਰ ਕੁਝ ਸਮੇਂ ਤੋਂ ਜਿਹੜਾ ਇਹਨਾਂ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਜਾਂਦਾ ਸੀ ਉਹ ਇੱਕ ਫੋਟੋਕਾਪੀ ਸੀਗੀ। ਫੋਟੋਕਾਪੀ ਕਰਾ ਕੇ ਉੱਤੇ ਨਾਮ ਲਿਖ ਕੇ ਥੱਲੇ ਸਾਈਨ ਮਾਰ ਕੇ ਆਪਦੇ ਹੀ ਸਾਈਨ ਕਰਕੇ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਸੀਗਾ, ਜੋ ਸਿੱਧੇ ਤੌਰ ਤੇ ਫਰਜ਼ੀ ਨੋਟਿਸ ਸੀਗਾ। ਫਰਜ਼ੀ ਨੋਟਿਸ ਜਾਰੀ ਕਰਕੇ ਲੋਕਾਂ ਨੂੰ ਡਰਾਇਆ ਜਾਂਦਾ ਸੀਗਾ। ਡਰਨ ਤੋਂ ਬਾਅਦ ਜਦੋਂ ਲੋਕੀ ਡਰ ਜਾਂਦੇ ਸੀਗੇ ਤਾਂ ਉਹਨਾਂ ਦੇ ਨਾਲ ਜਿਹੜੀ ਕਿ ਪੈਸੇ ਦੀ ਗੱਲਬਾਤ ਕਰ ਲਈ ਜਾਂਦੀ ਸੀਗੀ ਅਤੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਪੈਸਾ ਉਹ ਲੋਕਾਂ ਤੋਂ ਲਿਆ ਜਾਂਦਾ ਸੀਗਾ, ਜਿਸ ਦੇ ਤਹਿਤ ਕਹਿ ਸਕਦੇ ਆ ਇਹ ਗ੍ਰਿਫਤਾਰੀ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਸਕਦੇ ਹੋਰ ਬਹੁਤ ਸਾਰੇ ਜਿਹੜੇ ਵੱਡੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਸ਼ਿਕਾਇਤ ਮਿਲੀ ਸੀ ਉਸ ਸ਼ਿਕਾਇਤ ਦੇ ਆਧਾਰ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਅਤੇ ਸ਼ਿਕਾਇਤ ਦੇ ਵਿੱਚ ਸਭ ਤੋਂ ਪਹਿਲਾਂ ਇਹ ਜ਼ਿਕਰ ਕੀਤਾ ਗਿਆ ਸੀਗਾ ਕਿ ਜੋ ਨਕਸ਼ੇ ਪਾਸ ਕਰਵਾਉਣੇ ਹੁੰਦੇ ਨੇ, ਨਕਸ਼ੇ ਪਾਸ ਕਰਵਾਉਣ ਵਾਲੀਆਂ ਫਾਈਲਾਂ ਹੁੰਦੀਆਂ ਨੇ, ਉਹਨਾਂ ਤੇ ਜਲਦੀ ਜਲਦੀ ਜੋ ATP ਆ ਸੁਖਦੇਵ ਵਸ਼ਿਸ਼ਟ ਉਹ ਸਾਈਨ ਨਹੀਂ ਕਰਦਾ ਸੀਗਾ, ਕਿਉਂਕਿ ਇਹ ਜੇਕਰ ਕੋਈ ਐਸੋਸੀਏਸ਼ਨ ਜਾਂਦੀ ਤਾਂ ਉਹਨਾਂ ਨੂੰ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਜਾਂਦਾ ਸੀਗਾ, ਕਿਉਂਕਿ ਐਸੋਸੀਏਸ਼ਨ ਪੈਸੇ ਨਹੀਂ ਦਿੰਦੀ ਸੀ। ਜੇਕਰ ਕੋਈ ਜਿਸ ਵਿਅਕਤੀ ਦਾ ਕੋਈ ਮਕਾਨ ਹੈ ਜਾਂ ਉਹ ਆਪਦੇ ਪੱਧਰ ਤੇ ਜਾਂਦਾ ਤਾਂ 5 ਮਿੰਟਾਂ ਦੇ ਵਿੱਚ ਸਾਈਨ ਹੋ ਜਾਂਦੇ ਸੀ। ਉਸ ਦਾ ਕਾਰਨ ਸੀਗਾ ਕਿ ਪੈਸੇ ਲੈ ਕੇ ਗੱਲ ਜਿਹੜੀ ਰਫਾ ਦਫਾ ਕਰ ਦਿੱਤੀ ਜਾਂਦੀ ਸੀਗੀ, ਪੈਸੇ ਲੈ ਕੇ ਫਾਈਲ ਤੇ ਸਾਈਨ ਕਰ ਦਿੱਤੇ ਜਾਂਦੇ ਸੀਗੇ, ਫਾਈਲ ਪੈਸੇ ਲੈ ਕੇ ਜਿਹੜੇ ਨੋਟਿਸ ਆ ਉਹ ਰਫਾ ਦਫਾ ਕਰ ਦਿੱਤੇ ਜਾਂਦੇ ਸਨ। ਪਰ ਹਕੀਕਤ ਦੇ ਵਿੱਚ ਨੋਟਿਸ ਜਿਹੜੇ ਕਿਸੇ ਅਧਿਕਾਰੀ ਤੌਰ ਤੇ ਹੈ ਹੀ ਨਹੀਂ ਸੀਗੇ, ਸਿੱਧੇ ਤੋਂ ਸਿੱਧੇ ਤੌਰ ਤੇ ਨੋਟਿਸ ਸੀਗੇ ਜਿਹੜੇ ਉਹ ਆਪਣੇ ਆਪ ਤਿਆਰ ਕੀਤੇ ਹੋਏ ਸਨ।
ਜੀ, ਜੇਕਰ ਆਪਾਂ ਸਿਗਨੇਚਰ ਦੀ ਗੱਲ ਕਰੀਏ ਕਮਲ, ਜੋ ਇਸ ਲੈਟਰ ਦੇ ਉੱਪਰ ਸਿਗਨੇਚਰ ਕੀਤੇ ਹੋਏ ਨੇ, ਇੱਕ ਵਾਰ ਕਲੀਅਰ ਕਰ ਦਿਓ ਕਿ ਉਹ ਸਿਗਨੇਚਰ ਨੇ ਜਿਹੜੇ ਕਿਸ ਦੇ ਕੀਤੇ ਹੋਏ ਨੇ ਔਰ ਸਟੈਂਪ ਵਗੈਰਾ ਕੋਈ ਵਿਖਾਈ ਨਹੀਂ ਦੇ ਰਹੀ ਇਸ ਤੇ।
ਦੇਖੋ ਜਸਮੀਤ, ਕਿਉਂਕਿ ਜਿਹੜੇ ਇਹ ਸਿਗਨੇਚਰ ਕੀਤੇ ਹੋਏ ਨੇ ਇਹ ਨਾ ਕਈ ਤਰ੍ਹਾਂ ਦੇ ਨੋਟਿਸ ਆ ਜਿਹੜੇ, ਜਿਸ ਤਰੀਕੇ ਇਹ ਜਿਹੜਾ ਨੋਟਿਸ ਆ, ਇਸ ਨੋਟਿਸ ਦੇ ਵਿੱਚ ਜਿਹੜਾ ਥੱਲੇ ਲਿਖਿਆ ਗਿਆ ਸਹਾਇਕ ਟਾਊਨ ਪਲੈਨਰ, ਯਾਨੀ ਕਿ ATP, assistant town planner, assistant town planner ਹੈ ਸੁਖਦੇਵ ਵਸ਼ਿਸ਼ਟ। ਹੁਣ ਇਸ ਵਿੱਚ ਜਿਹੜਾ ਸਾਈਨ ਕੀਤਾ ਹੋਇਆ, ਇਹ ਸਾਈਨ ਕੁਝ ਸਮਝ ਨਹੀਂ ਆ ਰਿਹਾ ਕਿ ਇਹ ਸਾਈਨ ਕਿਸ ਦਾ। ਇਸੇ ਤਰੀਕੇ ਦੇ ਹੀ ਜਿਹੜੇ ਕੁਝ ਹੋਰ ਜਿਹੜੇ ਕਿਸਮ ਦੇ ਨੋਟਿਸ ਸਨ, ਜਿਨ੍ਹਾਂ ਦੇ ਵਿੱਚ ਕਈ ਥਾਵਾਂ ਤੇ ਸੁਖਦੇਵ ਵਸ਼ਿਸ਼ਟ ਪਾਇਆ ਹੋਇਆ ਸਿੱਧੇ ਤੌਰ ਤੇ ਲਿਖਿਆ ਹੋਇਆ, ਕਈ ਥਾਵਾਂ ਤੇ ਐਸ ਪਾ ਕੇ ਸਾਈਨ ਮਾਰ ਦਿੱਤੇ ਗਏ, ਕਈ ਥਾਵਾਂ ਤੇ ਇਸ ਤਰੀਕੇ ਦੇ ਸਾਈਨ ਕਰ ਦਿੱਤੇ ਗਏ, ਪਰ ਹੇਠਾਂ ਸਭ ਦੇ ਲਿਖਿਆ ਗਿਆ ਸੀ ਸਹਾਇਕ ਟਾਊਨ ਪਲੈਨਰ ਨਗਰ ਨਿਗਮ ਜਲੰਧਰ, ਯਾਨੀ ਕਿ ਸਿੱਧੇ ਤੌਰ ਤੇ ਇਹ ਜੋ ਸੁਖਦੇਵ ਵਸ਼ਿਸ਼ਟ ਹੋਰਾਂ ਦਾ ਜਿਹੜਾ ਥੱਲੇ ਨਾਮ ਲਿਖਿਆ ਜਾਂਦਾ ਸੀਗਾ, ਪਰ ਉਹ ਸਾਈਨ ਆ ਜਿਹੜੇ ਹਮੇਸ਼ਾ ਬਦਲ ਕੇ ਕਰਦੇ ਸੀਗੇ। ਕਈ ਵਾਰੀ ਕੋਈ ਹੋਰ ਸਾਈਨ ਕਰਤਾ, ਕਈ ਵਾਰੀ ਹੋਰ ਸਾਈਨ ਕਰਤਾ, ਉਹ ਵੱਖੋ ਵੱਖਰੇ ਤਰੀਕੇ ਦੇ ਜਿਹੜੇ ਸਾਈਨ ਕੀਤੇ ਜਾਂਦੇ ਸੀਗੇ ਅਤੇ ਉਹਨਾਂ ਸਾਈਨਾਂ ਤੋਂ ਜਾਣੀ ਕਿ ਪਤਾ ਨਹੀਂ ਲੱਗ ਰਿਹਾ ਕਿ ਇਹ ਸਾਈਨ ਕਿਸ ਦੇ ਆ। ਇਹ ਹੋ ਸਕਦੇ ਸੁਖਦੇਵ ਵਸ਼ਿਸ਼ਟ ਹੋਰਾਂ ਦੇ ਹੋਣ, ਕਿਉਂਕਿ ਥੱਲੇ ਜੋ ਅਹੁਦਾ ਲਿਖਿਆ ਉਹ ਤਾਂ ਸੁਖਦੇਵ ਵਸ਼ਿਸ਼ਟ ਹੀ ਆ ਜਿਹੜੇ ਕਹਿ ਸਕਦੇ ਉਸ ਏਰੀਏ ਦੇ ਨੇ, ਜਿਨ੍ਹਾਂ ਵੱਲੋਂ ਇਹ ਜਿਹੜੇ ਨੋਟਿਸ ਜਾਰੀ ਕੀਤੇ ਜਾਂਦੇ ਸੀਗੇ। ਅਤੇ ਹੁਣ ਇਸੇ ਪੂਰੇ ਮਾਮਲੇ ਦੇ ਵਿੱਚ ਦੇਖਿਆ ਜਾਵੇ, ਕਿਉਂਕਿ 5 ਦਿਨ ਦਾ ਰਿਮਾਂਡ ਜਿੱਥੇ ਵਿਜੀਲੈਂਸ ਕੋਲ ਵਿਧਾਇਕ raman arora ਦਾ ਮਿਲਿਆ ਹੋਇਆ, ਉੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਪੁੱਛ ਪੜਤਾਲ ਹੋਏਗੀ, ਕਿ ਪੁੱਛ ਪੜਤਾਲ ਦੇ ਤਹਿਤ ਇਹ ਜਾਣਕਾਰੀ ਜਟਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਭਾਈ ਤੁਸੀਂ ਇਹ ਕੰਮ ਕਦੋਂ ਤੋਂ ਕਰ ਰਹੇ ਸੀਗੇ। ਲੋਕਾਂ ਨੂੰ ਜਿਹੜੇ ਨੋਟਿਸ ਜਾਰੀ ਕੀਤੇ ਜਾ ਰਹੇ ਸਨ ਕਿ ਉਸ ਦੇ ਵਿੱਚ raman arora ਦੇ ਨਾਲ ਸੁਖਦੇਵ ਵਸ਼ਿਸ਼ਟ, ਜਿਹੜੇ ਸੁਖਦੇਵ ਵਸ਼ਿਸ਼ਟ ਦੇ ਨਾਲ raman arora ਮਿਲੇ ਹੋਏ ਸਨ ਜਾਂ ਨਹੀਂ ਮਿਲੇ ਹੋਏ ਸਨ, ਕਿਉਂਕਿ ਇਹਨਾਂ ਸਾਰੀਆਂ ਫਾਈਲਾਂ ਦੇ ਵਿੱਚ ਦੇਖਿਆ ਜਾਵੇ ਤਾਂ ਵਿਧਾਇਕ raman arora ਦਾ ਕਿਤੇ ਵੀ ਸਾਈਨ ਨਹੀਂ ਹੁੰਦਾ ਤੇ ਨਾ ਹੀ ਉਹਨਾਂ ਦਾ ਸਾਈਨ ਹੈਗਾ। ਤੇ ਉਸੇ ਦੇ ਚੱਲਦੇ ਪਰ ਜਿਹੜਾ ਇਸ ਇੱਕ ਐਂਗਲ ਤੋਂ ਜਿਹੜੇ ਵਿਧਾਇਕ raman arora ਨੇ ਉਹ ਬਚਦੇ ਹੋਏ ਨਜ਼ਰ ਆਉਂਦੇ ਨੇ। ਪਰ ਦੂਸਰੇ ਪਾਸੇ ਜਿਹੜਾ ਗਵਾਹ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਸੁਖਦੇਵ ਵਸ਼ਿਸ਼ਟ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਪੁੱਛ ਪੜਤਾਲ ਹੋਈ ਤਾਂ ਉਹਦੇ ਜਿਹੜੇ ਬਿਆਨ ਹੈ ਕਿ ਜਦੋਂ ਉਹ ਜਾਂਦਾ ਸੀ ਕਿ ਵਿਧਾਇਕ ਦੇ ਘਰੇ ਬਹੁਤ ਸਾਰੇ ਲੋਕ ਬੈਠੇ ਹੁੰਦੇ ਸੀਗੇ, ਉਸ ਸਮੇਂ ਵਿਧਾਇਕ ਕਹਿੰਦੇ ਸੀਗੇ ਤੁਸੀਂ ਕੋਈ ਟੈਨਸ਼ਨ ਨਾ ਲਓ, ਤੁਸੀਂ ਸ਼ਰਨ ਦੇ ਵਿੱਚ ਆ ਗਏ ਹੋ। ਅਤੇ ਸਿੱਧੇ ਤੌਰ ਤੇ ਕਈ ਇਲਜ਼ਾਮ ਤਾਂ ਇਹ ਵੀ ਲੱਗਦੇ ਨਜ਼ਰ ਆਏ ਕਿ ਸੁਖਦੇਵ ਵਸ਼ਿਸ਼ਟ ਦਾ ਜਿਹੜਾ ਕਹਿਣਾ ਹੈ ਕਿ ਜੋ ਹੁਣ ਤੱਕ ਦੀਆਂ ਜਾਣਕਾਰੀਆਂ ਨੇ ਉਹਨਾਂ ਜਾਣਕਾਰੀਆਂ ਦੇ ਮੁਤਾਬਿਕ ਕਿ ਜਿਹੜੇ ਪੈਸੇ ਦਾ ਲੈਣ ਦੇਣ ਕੀਤਾ ਜਾਂਦਾ ਸੀ ਜਾਂ ਕਿ ਖਾਸ ਤੌਰ ਤੇ ਕਹਿ ਸਕਦੇ ਆ ਜਿਹੜੇ ਨੋਟਿਸ ਜਾਰੀ ਕਰਵਾਏ ਜਾਂਦੇ ਸਨ ਉਹ ਕਿਤੇ ਨਾ ਕਿਤੇ ਵਿਧਾਇਕ raman arora ਦੀ ਸ਼ਹਿ ਤੇ ਕਰਵਾਏ ਜਾਂਦੇ ਸਨ ਕਿ ਵਿਧਾਇਕ raman arora ਕਹਿੰਦੇ ਸੀ ਨੋਟਿਸ ਜਾਰੀ ਕਰੋ, ਸੁਖਦੇਵ ਵਸ਼ਿਸ਼ਟ ਨੋਟਿਸ ਜਾਰੀ ਕਰਦਾ ਸੀ। ਉਸ ਤੋਂ ਬਾਅਦ ਲੋਕੀ ਸੁਖਦੇਵ ਵਸ਼ਿਸ਼ਟ ਕੋਲ ਆਉਂਦੇ ਸਨ, ਸੁਖਦੇਵ ਵਸ਼ਿਸ਼ਟ ਲੋਕਾਂ ਨੂੰ MLA ਸਾਹਿਬ ਕੋਲ ਭੇਜ ਦਿੰਦਾ ਸੀ, MLA ਸਾਹਿਬ ਦਾ ਉੱਥੇ ਪੀਏ ਹੁੰਦਾ ਸੀ, ਪੀਏ ਦੇ ਨਾਲ ਗੱਲਬਾਤ ਹੋ ਕੇ ਜਿਹੜੀ ਉੱਥੇ ਹੀ ਰਫਾ ਦਫਾ ਮਾਮਲਾ ਕਰ ਦਿੱਤਾ ਜਾਂਦਾ ਸੀਗਾ। ਅਤੇ ਕੁਝ ਫਾਈਲਾਂ ਵੀ ਨੇ ਜਿਹੜੀਆਂ, ਕੁਝ ਨੋਟਿਸ ਵੀ ਨੇ, ਅਜਿਹੇ ਨੋਟਿਸ ਜਿਹੜੇ ਵਿਧਾਇਕ raman arora ਦੇ ਘਰੋਂ ਜਿਹੜੇ ਰਿਕਵਰ ਹੋਏ ਨੇ, ਜੋ ਵਿਜੀਲੈਂਸ ਨੇ ਰਿਕਵਰ ਕੀਤੇ ਨੇ, ਤਾਂ ਸਿੱਧੇ ਤੌਰ ਤੇ ਇਹ ਤਾਰਾਂ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਇੱਕ ਪਰਿਵਾਰ ਨਹੀਂ, ਦੋ ਪਰਿਵਾਰ ਨਹੀਂ, ਤਿੰਨ ਘਰ ਨਹੀਂ, ਇਹ ਸੈਂਕੜੇ ਘਰਾਂ ਨੂੰ ਨੋਟਿਸ ਗਏ ਸਨ। ਹਾਲਾਂਕਿ ਹੁਣ ਸੈਂਕੜੇ ਘਰਾਂ ਦੇ ਵਿੱਚੋਂ ਕਿੰਨੇ ਘਰਾਂ ਨੇ ਜਾਂ ਕਿੰਨੇ ਪਰਿਵਾਰਾਂ ਨੇ ਜਿਹੜੇ ਪੈਸੇ ਦਿੱਤੇ, ਕਿੰਨਿਆਂ ਨੇ ਨੋਟਿਸ ਨੂੰ ਸੀਰੀਅਸ ਨਹੀਂ ਲਿਆ, ਇਹ ਸਭ ਕਿਸ ਇੱਕ ਵੱਡਾ ਜਿਹੜਾ ਵਿਸ਼ਾ ਇਸ ਸਮੇਂ ਬਣਿਆ ਹੋਇਆ।
ਪਰ ਇੱਕ ਹੈਰਾਨੀ ਦੀ ਗੱਲ ਹੈ ਕਮਲ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸੈਂਕੜੇ ਲੋਕਾਂ ਤੱਕ ਇਹ ਨੋਟਿਸ ਪੁੱਜਦੇ ਹੋਏ ਨੇ, ਪਰ ਕੀ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੇ ਵੀ ਸ਼ਿਕਾਇਤ ਨਹੀਂ ਕੀਤੀ? ਕਿ ਉਹਨਾਂ ਨੂੰ ਇਹ ਸਮਝ ਨਹੀਂ ਆਇਆ ਕਿ ਇਹ ਫਰਜ਼ੀ ਹੈ, ਇਹ ਜਾਲੀ ਹੈ ਨੋਟਿਸ, ਕਿਉਂਕਿ ਕੋਈ ਅਧਿਕਾਰਤ ਸਟੈਂਪ ਇਸ ਨੋਟਿਸ ਤੇ ਨਹੀਂ ਲਗਾਈ ਗਈ ਹੈ?
ਦੇਖੋ ਜਸਮੀਤ, ਹੋਇਆ ਕੀ ਇਸ ਪੂਰੇ ਮਾਮਲੇ ਦੇ ਵਿੱਚ ਦੇਖੋਗੇ 14 ਤਰੀਕ ਨੂੰ ਸੁਖਦੇਵ ਵਸ਼ਿਸ਼ਟ ਦੀ ਇਹ ਜਿਹੜੀ ਗ੍ਰਿਫਤਾਰੀ ਆ ਉਹ ਵਿਜੀਲੈਂਸ ਵੱਲੋਂ ਪਾਈ ਜਾਂਦੀ ਹੈ। ਉਸ ਤੋਂ 2-3 ਦਿਨ ਪਹਿਲਾਂ ਜਿਹੜਾ ਕਹਿ ਸਕਦੇ ਜੋ ਇੰਜੀਨੀਅਰ ਤੇ ਬਿਲਡਿੰਗ ਐਸੋਸੀਏਸ਼ਨ ਹੈ ਜਿਹੜੀ ਇਹ ਜਲੰਧਰ ਦੀ, ਉਹਨਾਂ ਦਾ ਇੱਕ ਜਿਹੜਾ ਗਰੁੱਪ ਆ ਉਹ ਕਹਿ ਸਕਦੇ ਆ ਕੁਝ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਮਿਲਦਾ ਅਤੇ ਨਗਰ ਨਿਗਮ ਦੇ ਅਧਿਕਾਰੀਆਂ, ਉੱਚ ਅਧਿਕਾਰੀਆਂ ਕੋਲ ਜਾ ਕੇ ਇਸ ਚੀਜ਼ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਦਾ ਕਿ ਭਾਈ ਤੁਹਾਡੇ ਜੋ ਸੁਖਦੇਵ ਵਸ਼ਿਸ਼ਟ ਨੇ, ATP ਨੇ, ਉਹਨਾਂ ਵੱਲੋਂ ਜਿਹੜਾ ਨਕਸ਼ੇ ਆ ਉਹ ਪਾਸ ਨਹੀਂ ਕੀਤੇ ਜਾ ਰਹੇ ਅਤੇ ਨਕਸ਼ਿਆਂ ਨੂੰ ਜਾਣ ਬੁੱਝ ਕੇ ਉਲਝਾਇਆ ਜਾ ਰਿਹਾ। ਅਤੇ ਸਾਡੇ ਕੋਲ ਕੁਝ ਥਾਵਾਂ ਤੋਂ ਇਨਫੋਰਮੇਸ਼ਨ ਇਹ ਆਈ ਹੈ ਕਿ ਉਹਨਾਂ ਵੱਲੋਂ ਕਈ ਪਰਿਵਾਰਾਂ ਤੋਂ ਪੈਸੇ ਲੈ ਕੇ ਸਿੱਧੇ ਸਿੱਧੇ ਤੌਰ ਤੇ ਨਕਸ਼ੇ ਪਾਸ ਕੀਤੇ ਜਾ ਰਹੇ। ਉਸ ਸਮੇਂ ਤੱਕ ਤਾਂ ਸਿਰਫ ਜਿਹੜਾ ਇਹ ਮੁੱਦਾ ਸੀਗਾ ਉਹ ਸੀਗਾ ਜੋ ਨਕਸ਼ੇ ਪਾਸ ਕਰਨ ਨੂੰ ਲੈ ਕੇ, ਪਰ ਉਸ ਤੋਂ ਬਾਅਦ ਜਦੋਂ ਕਹਿ ਸਕਦੇ ਆ ਹੋਰ ਹੋਰ ਜਿਹੜੀਆਂ ਜਾਣਕਾਰੀਆਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ, ਉਹਦੇ ਵਿੱਚ ਨਕਸ਼ਿਆਂ ਨੂੰ ਲੈ ਕੇ ਗੱਲਬਾਤ ਆਈ ਅਤੇ ਇਹ ਨਕਸ਼ਿਆਂ ਤੋਂ ਬਾਅਦ ਜਿਹੜੇ ਕਹਿ ਸਕਦੇ ਨੋਟਿਸ ਸੀਗੇ, ਇਹ ਨੋਟਿਸ ਵੀ ਜੋ ਜਿਹੜੀ ਬਿਲਡਿੰਗ ਤੇ ਇੰਜੀਨੀਅਰ ਐਸੋਸੀਏਸ਼ਨ ਸੀਗੀ ਉਹਨਾਂ ਨੂੰ ਪ੍ਰਾਪਤ ਹੋਏ। ਉਸ ਤੋਂ ਬਾਅਦ ਇਹ ਸਾਰੇ ਤਕਰੀਬਨ 20-25 ਦੇ ਆਸ-ਪਾਸ ਜਿਹੜੇ ਨੋਟਿਸ ਆ ਉਹ ਵਿਜੀਲੈਂਸ ਨੂੰ ਦਿਖਾਏ ਗਏ ਕਿ ਭਾਈ ਇਸ ਤਰੀਕੇ ਦੇ ਨੋਟਿਸ ਕਾਫੀ ਵੱਡੀ ਤਾਦਾਦ ਦੇ ਵਿੱਚ ਵੰਡੇ ਜਾ ਰਹੇ ਨੇ, ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੋਟਿਸ ਆ ਉਹ ਸੁਖਦੇਵ ਵਸ਼ਿਸ਼ਟ ਦੇ ਘਰੇ ਪਏ ਨੇ ਜਿਹੜੇ ਤਿਆਰ ਕੀਤੇ ਜਾ ਰਹੇ ਨੇ, ਇਸ ਤਰੀਕੇ ਦਾ ਸੀਗਾ। ਤੇ ਉਸੇ ਤੇ ਚੱਲਦੇ ਜਿਹੜੀ ਇਹ ਕਾਰਵਾਈ ਹੋਈ, ਇਹ ਐਸੋਸੀਏਸ਼ਨ ਨੇ ਜਦੋਂ ਮੰਗ ਕੀਤੀ ਜਾ ਕੇ ਵਿਜੀਲੈਂਸ ਕੋਲ ਕਿ ਇਸ ਖਿਲਾਫ ਕਾਰਵਾਈ ਹੋਵੇ, ਤਾਂ ਉਸ ਤੋਂ ਬਾਅਦ ਜਿਹੜੀ ਇਹ ਕਾਰਵਾਈ ਹੋਈ ਆ। ਤੇ ਜਦੋਂ ਸੁਖਦੇਵ ਵਸ਼ਿਸ਼ਟ ਨੂੰ ਫੜਿਆ ਗਿਆ ਕਿ ਕਿਉਂਕਿ ਜਿਸ ਸਮੇਂ ਇਹ ਕੰਪਲੇਂਟ ਕੀਤੀ ਗਈ ਸੀ ਉਸ ਸਮੇਂ ਕੰਪਲੇਂਟ ਦੇ ਵਿੱਚ ਅਜਿਹਾ ਜੋ ਜਾਣਕਾਰੀਆਂ ਨੇ ਕੁਝ ਵੀ ਨਹੀਂ ਸੀਗਾ ਕਿ ਇਸ ਦੇ ਵਿੱਚ ਕੋਈ ਪੋਲੀਟੀਕਲ ਬੰਦਾ ਹੋ ਸਕਦਾ ਜਾਂ ਕੁਝ ਹੋ ਸਕਦਾ। ਪਰ ਜਦੋਂ ਸੁਖਦੇਵ ਵਸ਼ਿਸ਼ਟ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਸੁਖਦੇਵ ਵਸ਼ਿਸ਼ਟ ਨੇ ਜਾਂਚ ਪੜਤਾਲ ਦੇ ਵਿੱਚ ਇਹ ਖੁਲਾਸੇ ਕੀਤੇ ਕਿ ਮੈਂ ਇਹ ਨੋਟਿਸ ਜਾਰੀ ਕਰਦਾ ਸੀ, ਪਰ ਮੈਂ ਨੋਟਿਸ ਜਾਰੀ ਕਰਦਾ ਸੀ ਵਿਧਾਇਕ raman arora ਦੇ ਕਹਿਣ ਤੇ। ਉਸ ਤੋਂ ਬਾਅਦ ਵਿਧਾਇਕ raman arora ਦੀ ਗ੍ਰਿਫਤਾਰੀ।
ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ mla raman arora ਦੀ ਗ੍ਰਿਫਤਾਰੀ ਦਾ ਮਾਮਲਾ, mla raman arora ਦੇ ਵੱਲੋਂ ਭੇਜੇ ਜਾਂਦੇ ਨੋਟਿਸਾਂ ਦੀ Exclusive ਕਾਪੀ Zee Media ਦੇ ਕੋਲ ਹੈ।